ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜਾ ਮੌਸਮ ਗਰਮ ਔਰ ਖੁਸ਼ਕ ਰਹਿਣ ਦਾ ਅਨੁਮਾਨ ਹੈ ਔਰ ਹੀਟ ਵੇਵ ਕੰਡੀਸ਼ਨਸ ਆਉਣ ਵਾਲੇ ਦਿਨਾਂ ਵਿੱਚ ਵੀ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ। ਫਸਲਾਂ ਫੀਲਡ ਦੇ ਵਿੱਚ ਖੜ੍ਹੀਆਂ ਨੇ, ਉਹਨਾਂ ਨੂੰ ਉਹ ਹਲਕਾ ਪਾਣੀ ਟਾਈਮ ਟੂ ਟਾਈਮ ਜ਼ਰੂਰ ਲਾਉਂਦੇ ਰਹਿਣ, ਸਪੈਸ਼ਲੀ ਅਰਲੀ ਮਾਰਨਿੰਗ ਜਾਂ ਫਿਰ ਈਵਨਿੰਗ। ਸਾਰਿਆਂ ਨੂੰ ਹੀ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਦਾ ਬਹੁਤ ਧਿਆਨ ਰੱਖਣਾ ਚਾਹੀਦਾ, ਕਿਉਂਕਿ ਇਹਦੇ ਬੜੇ ਹੈਲਥ ਇੰਪੈਕਟਸ ਹੋ ਸਕਦੇ ਨੇ। ਲਿਕੁਇਡਸ ਵੱਧ ਤੋਂ ਵੱਧ ਲੈਣੇ ਚਾਹੀਦੇ ਨੇ, ਆਪਣੇ ਆਪ ਨੂੰ ਹਾਈਡਰੇਟਿਡ ਰੱਖਣਾ ਚਾਹੀਦਾ। ਸੈਕੰਡਲੀ, ਜਿਹੜੇ ਇੰਟੈਂਸ ਹੀਟ ਆਵਰਸ ਨੇ, ਜਿਵੇਂ ਗਿਆਰਾਂ ਤੋਂ ਚਾਰ ਵਜੇ ਦੇ ਵਿੱਚ ਸਪੈਸ਼ਲੀ, ਜਿੰਨਾ ਹੋ ਸਕੇ ਡਾਇਰੈਕਟ ਐਕਸਪੋਜ਼ਰ ਅਵੋਇਡ ਕਰਨਾ ਚਾਹੀਦਾ। ਘਰਾਂ ਤੋਂ ਤਾਂ ਹੀ ਨਿਕਲੋ ਜੇ ਬਹੁਤ ਜ਼ਰੂਰੀ ਆ। ਆਪਣੀ ਸਕਿਨ ਨੂੰ ਕਵਰਡ ਰੱਖੋ ਜਦੋਂ ਵੀ ਬਾਹਰ ਜਾਂਦੇ ਹੋ, ਸਿਰ ਨੂੰ ਕਵਰਡ ਰੱਖੋ। ਸਕਿਨ ਨੂੰ ਕਵਰ ਰੱਖਣਾ ਬੜਾ ਜ਼ਰੂਰੀ ਹੈ, ਕਿਉਂਕਿ ਜਿਹੜਾ ਵਾਟਰ ਲੋਸ ਸਕਿਨ ਤੋਂ ਵੀ ਲਗਾਤਾਰ ਹੁੰਦਾ ਰਹਿੰਦਾ ਇਵੈਪੋਰੇਸ਼ਨ ਦੇ ਨਾਲ। ਆਉਣ ਵਾਲੇ ਦਿਨਾਂ ਦੇ ਵਿੱਚ ਫਿਲਹਾਲ ਬਾਰਿਸ਼ ਦੀ ਹਲੇ ਕੋਈ ਪ੍ਰੈਡਿਕਸ਼ਨ ਨਹੀਂ ਹੈ, ਕਿਉਂਕਿ ਅਸੀਂ ਕਿਸੇ ਤਰ੍ਹਾਂ ਦਾ ਕੋਈ ਸਿਸਟਮ ਦੀ ਡਿਵੈਲਪਮੈਂਟ ਹਲੇ ਨਹੀਂ ਪਿੱਛੇ ਦੇਖ ਰਹੇ। ਜੀ, ਅਸੀਂ ਦੇਖ ਰਹੇ ਹਾਂ ਕਿ ਰੀਜਨ ਦੇ ਵਿੱਚ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਅੱਜ ਕੱਲ੍ਹ ਬਣੀਆਂ ਹੋਈਆਂ ਨੇ। ਡੇ ਟਾਈਮ ਟੈਂਪਰੇਚਰ ਕੱਲ੍ਹ ludhiana ਦੇ ਵਿੱਚ ਤਰਤਾਲੀ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ ਨਾਰਮਲ ਡੇ ਟਾਈਮ ਟੈਂਪਰੇਚਰ ਉਨਤਾਲੀ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਸੀ। ਸੋ ਇਹ ਲਗਭਗ ਤਿੰਨ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਛੱਬੀ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ ਤੇਈ ਪੁਆਇੰਟ ਸੱਤ ਡਿਗਰੀ ਸੈਂਟੀਗ੍ਰੇਡ ਹੈ। ਸੋ ਇਹ ਵੀ ਲਗਭਗ ਦੋ ਪੁਆਇੰਟ ਨੌ ਡਿਗਰੀ ਸੈਂਟੀਗ੍ਰੇਡ ਜੋ ਉੱਪਰ ਨਾਰਮਲ ਤੋਂ ਰਿਕਾਰਡ ਕੀਤਾ ਗਿਆ। ਸੋ ਅਸੀਂ ਦੇਖ ਸਕਦੇ ਹਾਂ ਕਿ ਦੋਨੋਂ ਹੀ ਦਿਨ ਔਰ ਰਾਤ ਦਾ ਤਾਪਮਾਨ ਜਿਹੜਾ ਲਗਭਗ ਤਿੰਨ ਤੋਂ ਚਾਰ ਡਿਗਰੀ ਸੈਂਟੀਗ੍ਰੇਡ ਤੋਂ ਤੱਕ ਜਿਹੜੇ ਨਾਰਮਲ ਤੋਂ ਉੱਪਰ ਚੱਲ ਰਹੇ ਨੇ। ਸੋ ਇਹਦੇ ਕਰਕੇ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਰੀਜਨ ਦੇ ਵਿੱਚ ਬਣੀਆਂ ਹੋਈਆਂ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਡਬਲਿਊ ਡੀ ਸਿਸਟਮ ਦੀ ਹਲੇ ਕੋਈ ਡਿਵੈਲਪਮੈਂਟ ਅਸੀਂ ਨਹੀਂ ਦੇਖ ਰਹੇ, ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜਾ ਮੌਸਮ ਗਰਮ ਔਰ ਖੁਸ਼ਕ ਰਹਿਣ ਦਾ ਅਨੁਮਾਨ ਹੈ ਔਰ ਹੀਟ ਵੇਵ ਕੰਡੀਸ਼ਨਸ ਆਉਣ ਵਾਲੇ ਦਿਨਾਂ ਵਿੱਚ ਵੀ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ। ਔਰ ਇਹਦੇ ਵਾਸਤੇ ਆਉਣ ਵਾਲੇ ਤਿੰਨ ਚਾਰ ਦਿਨਾਂ ਵਾਸਤੇ I am D ਵੱਲੋਂ Red Alert ਜੋ ਹੈ ਹੀਟ ਵੇਵ ਕੰਡੀਸ਼ਨਸ ਵਾਸਤੇ, ਉਹ ਵੀ ਜਾਰੀ ਕੀਤਾ ਗਿਆ ਹੈ।
ਕਿੰਨੇ ਤੋਂ ਕਿੰਨੇ ਤਰੀਕ ਤੱਕ ਹੈਗਾ ਜੀ?
ਤੇਈ ਤਰੀਕ ਤੱਕ ਹਲੇ ਕੰਡੀਸ਼ਨਸ ਇਸੇ ਤਰ੍ਹਾਂ ਦੀਆਂ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ ਜੀ। ਹੀਟ ਵੇਵ ਕੰਡੀਸ਼ਨਸ ਰੀਜਨ ਦੇ ਵਿੱਚ ਕਾਫੀ ਥਾਵਾਂ ਤੇ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ ਔਰ Red Alert I M D ਨੇ ਉਹਦੇ ਵਾਸਤੇ ਜਾਰੀ ਕੀਤਾ ਹੈ।
ਜਿਵੇਂ ਮੈਮ ਅੱਜ ਕੱਲ੍ਹ ਕਿਸਾਨਾਂ ਨੇ ਵਾਢੀ ਕੀਤੀ ਹੋਈ ਹੈ, ਉਹ ਨਵੀਂ ਫਸਲ ਲਗਾਉਣ ਦੀ ਕਰ ਰਹੇ, ਉਹਨਾਂ ਨੂੰ ਕੀ ਸਲਾਹ ਹੈਗੀ ਹੈ?
ਬਿਲਕੁਲ ਜੀ, ਫਾਰਮਰਸ ਨੂੰ ਵੀ ਇਹੀ ਦੱਸ ਰਹੇ ਹਾਂ ਕਿ ਹਲੇ ਵੀ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਇਸ ਤਰ੍ਹਾਂ ਹੀ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ, ਕਿਉਂਕਿ ਰੱਬੀ ਕ੍ਰੌਪਸ ਦੀ ਉਹ ਹਾਰਵੈਸਟਿੰਗ ਕਰ ਚੁੱਕੇ ਨੇ, ਖਰੀਫ ਕ੍ਰੌਪਸ ਦੀ ਹੁਣ ਸੋਇੰਗ ਹੋਣੀ ਆ, ਜਾਂ ਕੁਝ ਕ੍ਰੌਪਸ ਜਿਵੇਂ ਕੁਝ ਵੈਜੀਟੇਬਲਸ ਜਿਹੜੀਆਂ ਕ੍ਰੌਪਸ ਫੀਲਡ ਦੇ ਵਿੱਚ ਫਿਲਹਾਲ ਵੀ ਹੈਗੀਆਂ ਨੇ। ਸੋ ਉਹਨਾਂ ਨੂੰ ਇਹੀ ਸਲਾਹ ਦੇ ਸਕਦੇ ਆ ਕਿ ਜਿਹੜੀਆਂ ਫਸਲਾਂ ਫੀਲਡ ਦੇ ਵਿੱਚ ਖੜ੍ਹੀਆਂ ਨੇ, ਉਹਨਾਂ ਨੂੰ ਉਹ ਹਲਕਾ ਪਾਣੀ ਟਾਈਮ ਟੂ ਟਾਈਮ ਜ਼ਰੂਰ ਲਾਉਂਦੇ ਰਹਿਣ, ਸਪੈਸ਼ਲੀ ਅਰਲੀ ਮਾਰਨਿੰਗ ਜਾਂ ਫਿਰ ਈਵਨਿੰਗ ਦੇ ਵਿੱਚ ਉਹਨਾਂ ਨੂੰ ਹਲਕਾ ਪਾਣੀ ਜਿਹੜੀਆਂ ਫਸਲਾਂ ਖੜ੍ਹੀਆਂ ਨੇ ਉਹਨਾਂ ਨੂੰ ਲਾਉਂਦੇ ਰਹਿਣਾ ਚਾਹੀਦਾ, ਤਾਂ ਕਿ ਹੀਟ ਸਟ੍ਰੈਸ ਦਾ ਕੋਈ ਫਸਲਾਂ ਨੂੰ ਨੁਕਸਾਨ ਨਾ ਹੋ ਸਕੇ।
ਜਿਵੇਂ ਘਰਾਂ ਦੇ ਵਿੱਚ ਆਮ ਇਨਸਾਨ ਬੰਦੇ ਹੈਗੇ ਨੇ, ਜਿੱਦਾਂ
ਅ, ਬਿਲਕੁਲ ਜੀ, ਸਾਰਿਆਂ ਨੂੰ ਹੀ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਦਾ ਬਹੁਤ ਧਿਆਨ ਰੱਖਣਾ ਚਾਹੀਦਾ ਕਿਉਂਕਿ ਇਹਦੇ ਬੜੇ ਹੈਲਥ ਇੰਪੈਕਟਸ ਹੋ ਸਕਦੇ ਨੇ। ਸੋ ਸਾਰਿਆਂ ਨੂੰ ਪ੍ਰੋਪਰ ਡਾਈਟ ਲੈਣੀ ਚਾਹੀਦੀ ਹੈ ਔਰ ਲਿਕੁਇਡਸ ਵੱਧ ਤੋਂ ਵੱਧ ਲੈਣੇ ਚਾਹੀਦੇ ਨੇ, ਆਪਦੇ ਆਪ ਨੂੰ ਹਾਈਡਰੇਟਿਡ ਰੱਖਣਾ ਚਾਹੀਦਾ। ਸੈਕੰਡਲੀ, ਜਿਹੜੇ ਇੰਟੈਂਸ ਹੀਟ ਆਵਰਸ ਨੇ, ਜਿਵੇਂ ਗਿਆਰਾਂ ਤੋਂ ਚਾਰ ਵਜੇ ਦੇ ਵਿੱਚ ਸਪੈਸ਼ਲੀ, ਜਿੰਨਾ ਹੋ ਸਕੇ ਡਾਇਰੈਕਟ ਐਕਸਪੋਜ਼ਰ ਅਵੋਇਡ ਕਰਨਾ ਚਾਹੀਦਾ। ਘਰਾਂ ਤੋਂ ਤਾਂ ਹੀ ਨਿਕਲੋ ਜੇ ਬਹੁਤ ਜ਼ਰੂਰੀ ਆ, ਅਦਰਵਾਈਜ਼ ਅਵੋਇਡ ਕਰੋ ਔਰ ਪ੍ਰੋਪਰ ਡਾਈਟ ਲਓ ਔਰ ਆਪਣੀ ਸਕਿਨ ਨੂੰ ਕਵਰਡ ਰੱਖੋ ਜਦੋਂ ਵੀ ਬਾਹਰ ਜਾਂਦੇ ਹੋ, ਸਿਰ ਨੂੰ ਕਵਰਡ ਰੱਖੋ। ਸਕਿਨ ਨੂੰ ਕਵਰ ਰੱਖਣਾ ਬੜਾ ਜ਼ਰੂਰੀ ਹੈ ਕਿਉਂਕਿ ਜਿਹੜਾ ਵਾਟਰ ਲੋਸ ਸਕਿਨ ਤੋਂ ਵੀ ਲਗਾਤਾਰ ਹੁੰਦਾ ਰਹਿੰਦਾ ਇਵੈਪੋਰੇਸ਼ਨ ਦੇ ਨਾਲ। ਸੋ ਇਹ ਸਾਰੀਆਂ ਕੰਡੀਸ਼ਨਸ ਦਾ ਸਾਰਿਆਂ ਨੂੰ ਹੀ ਬਹੁਤ ਧਿਆਨ ਰੱਖਣਾ ਚਾਹੀਦਾ, ਲਿਕੁਇਡਸ ਵੱਧ ਤੋਂ ਵੱਧ ਲੈਣੇ ਚਾਹੀਦੇ ਨੇ ਤਾਂ ਕਿ ਹੀਟ ਸਟ੍ਰੈਸ ਦਾ ਸਿਹਤ ਉੱਤੇ ਕੋਈ ਨੁਕਸਾਨ ਨਾ ਹੋ ਸਕੇ।
ਮੀਂਹ ਬਾਰਿਸ਼ ਦੀ ਕੋਈ ਛੋਟੇ ਜਿਹੀ ਪ੍ਰੈਡਿਕਸ਼ਨ ਹੈਗੀ ਆ?
ਅ, ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਫਿਲਹਾਲ ਬਾਰਿਸ਼ ਦੀ ਹਲੇ ਕੋਈ ਪ੍ਰੈਡਿਕਸ਼ਨ ਨਹੀਂ ਹੈ ਕਿਉਂਕਿ ਅਸੀਂ ਕਿਸੇ ਤਰ੍ਹਾਂ ਦਾ ਕੋਈ ਸਿਸਟਮ ਦੀ ਡਿਵੈਲਪਮੈਂਟ ਹਲੇ ਨਹੀਂ ਪਿੱਛੇ ਦੇਖ ਰਹੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਦੀ ਕੋਈ ਪ੍ਰੈਡਿਕਸ਼ਨ ਨਹੀਂ ਹੈ। ਮੌਸਮ ਜਿਹੜਾ ਉਹ ਗਰਮ ਔਰ ਖੁਸ਼ਕ ਰਹਿਣ ਦਾ ਅਨੁਮਾਨ ਹੈ ਔਰ ਇਸੇ ਤਰ੍ਹਾਂ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ।